ਬਠਿੰਡਾ ਦੇ ਸੀਆਈਏ ਸਟਾਫ ਨੇ ਇੱਕ ATM ਹੈਕਰ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਹਰਜੀਵਨ ਸਿੰਘ ਨੇ ਦੱਸਿਆ ਹੈ ਕਿ ਭੁਪਿੰਦਰ ਸਿੰਘ, ਜੋ ਕਿ ਬਠਿੰਡਾ ਦਾ ਹੀ ਰਹਿਣ ਵਾਲਾ ਹੈ, ਵੱਖ-ਵੱਖ ਬੈਂਕਾਂ ਵਿੱਚੋਂ ATM ਹੈਕ ਕਰਕੇ ਉਹਨਾਂ ਦੇ ਪਾਸਵਰਡ ਲਾ ਕੇ ਇੱਕ ਕਰੋੜ ਰੁਪਏ ਤੋਂ ਵੱਧ ਦੀ ਰਕਮ ਦੀ ਲੁੱਟ ਕਰ ਚੁੱਕਾ ਹੈ। ਉਹਨਾਂ ਕਿਹਾ ਕਿ ਦੋਸ਼ੀ ਭੁਪਿੰਦਰ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਕਾਲਜ ਤੋਂ ਬੀ ਸੀ ਏ ਦੀ ਡਿਗਰੀ ਹਾਸਲ ਕੀਤੀ ਹੈ। ਇਸ ਨੇ ਹੁਣ ਤੱਕ ਗੰਗਾਨਗਰ ਦੇ ਤਿੰਨ ATM ਤੋਂ ਪੰਜਾਹ ਲੱਖ ਰੁਪਏ, ਦੇਹਰਾਦੂਨ ਦੇ ATM ਤੋਂ ਸਤਾਰਾਂ ਲੱਖ ਰੁਪਏ, ਬੜੌਦਾ ATM ਤੋਂ ਦਸ ਲੱਖ ਦਾ ਅਤੇ ਕੋਟਾ ATM ਤੋਂ ਗਿਆਰਾਂ ਲੱਖ ਰੁਪਏ ਤੋਂ ਇਲਾਵਾ ਪੰਜਾਬ, ਹਰਿਆਣਾ ਤੇ ਉੱਤਰਾਖੰਡ ਤੇ ਡੇਢ ਦਰਜਨ ਤੋਂ ਵੱਧ ATM ਲੁੱਟੇ ਹਨ। ਫਿਲਹਾਲ ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਹੋਰ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਤੁਸੀਂ ਇੱਕ ATM ਹੈਕਰ ਬੰਦਾ ਫੜਿਆ ਹੈਗਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ATM ਹੈ ਇਹਦਾ ਭੁਪਿੰਦਰ ਸਿੰਘ ਹੈ, ਪਿੰਡ ਇਹਦਾ ਭੁੱਖਿਆਂ ਵਾਲੀ ਹੈ। ਇਹਨਾਂ ਨੇ ਆਪਦਾ ਗਰੋਹ ਬਣਾਇਆ ਸੀਗਾ ਇੱਕ, ਉਹਦੇ 'ਚ ਇਹਦੇ ਪਿੰਡ ਦਾ ਮੁੰਡਾ ਇੱਕ ਗਗਨ, ਇੱਕ ਰਿਸ਼ਪਾਲ ਸਿੰਘ ਬਠਿੰਡੇ ਦਾ, ਇੱਕ ਹੋਰ ਹੈ। ਉਹਦੇ 'ਚ ਇਹਨਾਂ ਨੇ ਗੰਗਾ ਨਗਰ, ਕੋਟਾ, ਹਿਸਾਰ ਕਈ ਜਗ੍ਹਾ ਤੋਂ ਇਹਨੇ ATM ਹੈਕ ਕਰਕੇ ਕੈਸ਼ ਕੱਢਿਆ ਗਿਆ। ਮਤਲਬ ਕਿਸੇ 'ਚੋਂ ਪੰਦਰਾਂ ਲੱਖ, ਕਿਸੇ 'ਚੋਂ ਅਠਾਰਾਂ ਲੱਖ, ਬਾਈ ਲੱਖ, ਇਸ ਤਰ੍ਹਾਂ ਮਤਲਬ ਕਾਫੀ ਪੈਸੇ ਉਹ ਕੀਤੇ ਹੈਗੇ।
ਠੀਕ ਹੈ ਜੀ।
ਉਦੋਂ ਬਾਅਦ ਇਹ ਮਤਲਬ ਇਹਦੇ ਨਾਲ ਦੇ ਫੜੇ ਗਏ, ਇੱਕ ਰਹਿੰਦਾ ਗਗਨਾ, ਇੱਕ ਫੜਿਆ ਗਿਆ ਸੀ ਬੰਦਾ, ਉਹਨੂੰ ਕੋਟਾ ਜੇ ਕੋਟਾ ਪੁਲਿਸ ਲੈ ਗਈ ਸੀ। ਇਹ ਵੀ ਆਲਰੇਡੀ ਅਰੈਸਟ ਹੋ ਚੁੱਕਿਆ ਸਾਰੇ ਮੁਕੱਦਮਿਆਂ 'ਚ। ਇੱਕ ਕੋਟੇ ਦਾ ਮੁਕੱਦਮਾ, ਉਹਦੇ 'ਚ ਇਹਦੀ ਅਰੈਸਟ ਨਹੀਂ ਪਈ ਤੇ ਹੁਣ ਇਹ ਅਸੀਂ ਫੜਿਆ ਗਿਆ ਇਹਨੂੰ ਦਸ ਤਰੀਕ ਨੂੰ ਜੀ।
ਠੀਕ ਹੈ ਜੀ। ਇਹ ਕਿਸ ਤਰ੍ਹਾਂ ਸਰ ਲੁੱਟ ਕਿਵੇਂ ਕਰਦਾ ਸੀਗਾ ਬੰਦਾ? ਆਨਲਾਈਨ ਕੋਈ ਟ੍ਰਾਂਜੈਕਸ਼ਨਸ ਕਰਦਾ ਸੀਗਾ?
ਨਹੀਂ ਇਹ ਨਹੀਂ ਜੀ, ਇਹਨਾਂ ਦਾ ਇੱਕ ਕਾਫੀ ਪੜ੍ਹੇ ਲਿਖੇ ਸ਼ਾਤਰ ਬੰਦੇ ਹੈਗੇ ਇਹ।
ਹੂੰ
ਇਹ ਜਦੋਂ ATM 'ਚੋਂ ਕੈਸ਼ ਪਾਉਂਦੇ ਸੀਗੇ, ਉਹਦਾ ਕੋਡ ਵਰਡ ਇਹ ਪਤਾ ਲਾ ਕੇ ਆਪਦੇ ਸਾਧਨਾਂ ਰਾਹੀਂ ਉਹ 'ਚੋਂ ਮਤਲਬ ਕੱਢ ਲੈਂਦੇ ਸੀ ਪੈਸੇ।
ਹਾਂਜੀ। ਠੀਕ ਹੈ, ਤੇ ਕਿੰਨੇ ਹੁਣ ਅ, ਮਤਲਬ ਟੋਟਲ ਸਮ ਆਫ ਅਮਾਉਂਟ ਕਿੰਨਾ ਇਹਨਾਂ ਨੇ ਲੁੱਟਿਆ ਜੀ?
ਇਹਨਾਂ ਨੇ ਤਾਂ ਮਤਲਬ ਕਰੀਬ ਕਰੋੜ ਸਵਾ ਕਰੋੜ ਦੇ ਕਰੀਬ ਕਰੀਬ ਇਹਨਾਂ ਨੇ ਫੜ ਲਿਆ।
ਕੋਈ ਬਰਾਮਦੀ ਅ, ਬਰਾਮਦਗੀ ਵੀ ਹੋਈ ਹੈ ਕੈਸ਼ ਦੀ?
ਬਰਾਮਦਗੀ ਇਹਦੀ ਪਹਿਲਾਂ ਪੁਰਾਣੇ ਮੁਕੱਦਮੇ 'ਚ ਗੰਗਾ ਨਗਰ ਹੋ ਚੁੱਕੀ ਹੈ ਜੀ।
ਠੀਕ ਹੈ ਜੀ।
ਬਾਕੀ ਸਾਡੇ ਕੋਲੇ ਤਾਂ ਨਹੀਂ ਇਹਦੀ ਕੋਈ ਰਿਕਵਰੀ ਹੋਈ ਇਸ ਤਰ੍ਹਾਂ ਦੀ। ਗੰਗਾ ਕੋਟਾ ਪੁਲਿਸ ਨੂੰ ਇਹ ਲੋੜੀਂਦਾ ਹੈਗਾ, ਉੱਥੇ ਅਸੀਂ ਇਨਫੋਰਮੇਸ਼ਨ ਦੇਤੀ ਹੈ, ਉਹ ਲੈ ਲੈਣਗੇ ਇਹਨਾਂ ਨੂੰ।
ਇਹ ਵੀ ਸੁਣਨ ਚ ਆਇਆ ਵੀ ਭੱਜ ਰਿਹਾ ਸੀ ਬਾਹਰ ਇਹ।
ਨਹੀਂ, ਹੁਣ ਇਹਦਾ ਜਿਹੜਾ ਇਸ ਨੇ ਜਾਲੀ ਨਾਂ ਤੇ ਪਾਸਪੋਰਟ ਬਿਲਾਸਪੁਰ ਤੋਂ ਬਣਾ ਲਿਆ ਸੀਗਾ, ਆਧਾਰ ਕਾਰਡ ਵੀ ਜਾਲੀ ਬਣਾਇਆ ਗਿਆ ਨੇ ਤੇ ਪਾਸਪੋਰਟ ਵੀ ਜਾਲੀ ਬਣਾ ਲਿਆ, ਉਹ ਅਸੀਂ ਰਿਕਵਰ ਕਰ ਰਹੇ ਆ।
ਠੀਕ ਹੈ ਜੀ, ਤੇ ਕੀ ਸਰ ਕਾਰਵਾਈ ਕੀ ਕਾਰਵਾਈ ਕੀਤੀ ਗਈ ਇਹਦੇ ਤੇ ਹੁਣ?
ਪਾਸਪੋਰਟ ਵੀ ਸਾਨੂੰ ਰਿਕਵਰ। ਇਹਦੇ ਪਰਚਾ ਦਰਜ ਕੀਤਾ ਸੀ ਚਾਰ ਸੌ ਵੀਹ, ਚਾਰ ਸੌ ਇਕਹੱਤਰ ਜਾਲੀ ਪਾਸਪੋਰਟ ਬਣਾਉਣ ਦਾ। ਬਾਕੀ ਤਫਤੀਸ਼ ਜਾਰੀ ਹੈ ਸਾਡੀ ਜੀ।
ਬਠਿੰਡਾ ਤੋਂ ਰਜਤ ਦੇ ਨਾਲ ਆਕਾਂਕਸ਼ਾ ਸਕਸੈਨਾ ਦੀ ਰਿਪੋਰਟ, ਪੰਜਾਬ ਟੁਡੇ।